ਡਿਪਟੀ ਕਮਿਸ਼ਨ ਸੰਗਰੂਰ ਵੱਲੋਂ ਪਰਸੋਨਲ ਵਿਭਾਗ ਤੇ ਮਾਲ ਪੁਨਰਵਾਸ ਤੇ ਡਿਜਾਸਟਰ ਮੈਨੇਜਮੈਂਟ ਵੱਲੋਂ ਸਮੇਂ-ਸਮੇਂ ਤੇ ਡਿਪਟੀ ਕਮਿਸ਼ਨ ਨੂੰ ਜਾਰੀ ਹੋਈਆਂ ਹਦਾਇਤਾਂ ਤੇ ਰੂਲਾਂ ਦੇ ਵਿਰੁੱਧ ਜਾ ਕੇ ਜਿਹੜੀਆਂ ਉਹ ਪ੍ਰੋਮੋਸ਼ਨਾਂ ਕੀਤੀਆਂ ਗਈਆਂ ਜਿਸ ਦੇ ਰੋਸ ਵਜੋਂ ਡੀਸੀ ਦਫਤਰ ਕਰਮਚਾਰੀ ਯੂਨੀਅਨ ਪੰਜਾਬ ਵੱਲੋਂ ਜ਼ਿਲ੍ਹਾ ਸੰਗਰੂਰ ਵਿੱਚ 18 ਜੂਨ 2025 ਤੋਂ ਲੈ ਕੇ 20 ਜੂਨ 2025 ਤਿੰਨ ਦਿਨਾਂ ਤੱਕ ਮੁਕੰਮਲ ਕੰਮ ਬੰਦ ਕਰਕੇ ਰੋਸ ਧਰਨਾ ਲਗਾਉਣ ਦਾ ਜਿਹੜਾ ਉਹ ਫੈਸਲਾ ਲਿਆ ਗਿਆ ਸੀਗਾ ਇਸੇ ਦੇ ਚਲਦੇ ਮਾਨਜੋਗ ਐਫਸੀਆਰ ਸਾਹਿਬ ਵੱਲੋਂ ਕਮਿਸ਼ਨਰ ਪਟਿਆਲਾ ਮੰਡਲ ਪਟਿਆਲਾ ਜੀ ਨੂੰ ਕਿਹਾ ਗਿਆ ਕਿ ਜਥੇਬੰਦੀ ਨੂੰ ਬੁਲਾ ਕੇ ਸੁਣਿਆ ਜਾਵੇ ਸੋ ਚਲਦੇ ਧਰਨੇ ਵਿੱਚ ਮਾਨਜੋਗ ਕਮਿਸ਼ਨਰ ਪਟਿਆਲਾ ਮੰਡਲ ਪਟਿਆਲਾ ਜੀ ਦੇ ਦਫਤਰ ਵੱਲੋਂ ਜਥੇਬੰਦੀ ਨੂੰ ਗੱਲਬਾਤ ਲਈ ਬੁਲਾਇਆ ਗਿਆ ਮਾਨਜੋਗ ਕਮਿਸ਼ਨਰ ਸਾਹਿਬ ਕੋਲੇ ਪਹੁੰਚੇ ਉਹਨਾਂ ਨੂੰ ਇਹ ਸਾਰੇ ਤੱਥਾਂ ਤੋਂ ਜਾਣੂ ਕਰਵਾਇਆ ਗਿਆ ਤਾਂ ਇਹ ਵੀ ਦੱਸਿਆ ਗਿਆ ਕਿ ਜਿਹੜੀਆਂ ਪ੍ਰੋਮੋਸ਼ਨਾਂ ਬਿਲਕੁਲ ਗਲਤ ਹੋਈਆਂ ਤਾ ਕਮਿਸ਼ਨਰ ਸਾਹਿਬ ਨੇ ਜਥੇਬੰਦੀ ਦੇ ਵੱਲੋਂ ਦਿੱਤੇ ਦਸਤਾਵੇਜ਼ਾਂ ਨੂੰ ਵਾਚਿਆ ਦੇਖਿਆ ਤਾਂ ਕਮਿਸ਼ਨਰ ਸਾਹਿਬ ਨੇ ਕਿਹਾ ਕਿ ਇਹ ਜਿਹੜਾ ਮੁੱਦਾ ਹੈ ਇਹ ਕਾਫੀ ਕੰਪਲਿਕੇਟਿਡ ਆ ਸੋ ਇਸ ਸਾਰੇ ਕੇਸ ਨੂੰ ਪੜ੍ਹ ਕੇ ਉਹਨਾਂ ਵੱਲੋਂ ਇੱਕ ਹਫ਼ਤੇ ਦੇ ਅੰਦਰ-ਅੰਦਰ ਜਿਹੜਾ ਇਹ ਇਹਨੂੰ ਹੱਲ ਕੀਤਾ ਜਾਊਗਾ ਸੋ ਮਾਨ ਜੋ ਕਮਿਸ਼ਨਰ ਸਾਹਿਬ ਵੱਲੋਂ ਬਹੁਤ ਹੀ ਸੱਚੇ ਢੰਗ ਨਾਲ ਜਥੇਬੰਦੀ ਨੂੰ ਸੁਣਿਆ ਗਿਆ ਜਥੇਬੰਦੀ ਇਸ ਗੱਲ ਦੀ ਸੰਤੁਸ਼ਟੀ ਜ਼ਾਹਰ ਕਰਦੀ ਹੈ ਤੇ ਨਾਲ ਦੀ ਨਾਲ ਅਸੀਂ ਜਥੇਬੰਦੀ ਨੇ ਇਹ ਫੈਸਲਾ ਲਿਆ ਹੈ ਕਿ ਜਦੋਂ ਮਾਨ ਜੋ ਕਮਿਸ਼ਨਰ ਪਟਿਆਲਾ ਮੰਡਲ ਜੀ ਪਟਿਆਲਾ ਵੱਲੋਂ ਜਥੇਬੰਦੀ ਨੂੰ ਚੰਗੀ ਤਰ੍ਹਾਂ ਸੁਣ ਕੇ ਇਹ ਭਰੋਸਾ ਦਿੱਤਾ ਗਿਆ ਹੈ ਕਿ ਇਹਦਾ ਬਿਲਕੁਲ ਸਹੀ ਹੱਲ ਕੀਤਾ ਜਾਊਗਾ ਸੋ ਜਥੇਬੰਦੀ ਨੇ ਇਹ ਫੈਸਲਾ ਲਿਆ ਹੈ ਕਿ ਜਿਹੜਾ ਅੱਜ 18 6 225 ਤੋਂ 20 6 225 ਤੱਕ 3 ਦਿਨਾਂ ਦਾ ਧਰਨਾ ਪ੍ਰਦਰਸ਼ਨ ਕੀਤਾ ਜਾਣਾ ਸੀਗਾ ਉਹ ਹਾਲ ਦੀ ਘੜੀ ਮੁਲਤਵੀ ਕੀਤਾ ਜਾਂਦਾ ਹੈ ਕੱਲ ਤੋਂ ਡੀਸੀ ਦਫਤਰ ਸੰਗਰੂਰ ਦੇ ਸਾਰੇ ਕਰਮਚਾਰੀ ਆਮ ਦੀ ਤਰ੍ਹਾਂ ਦਫਤਰਾਂ ਵਿੱਚ ਕੰਮ ਕਰਨਗੇ ਪਰ ਇੱਥੇ ਨਾਲ-ਨਾਲ ਸਰਕਾਰ ਨੂੰ ਇਹ ਸੁਨੇਹਾ ਹੈ ਕਿ ਜੇਕਰ ਮਾਨ ਜੋ ਕਮਿਸ਼ਨਰ ਪਟਿਆਲਾ ਮੰਡਲ ਪਟਿਆਲਾ ਜੀ ਵੱਲੋਂ ਦਿੱਤੇ ਸਮੇਂ ਦੇ ਵਿੱਚ ਸਾਡਾ ਕੋਈ ਹੱਲ ਨਾ ਹੋਇਆ ਤਾਂ ਅਸੀਂ ਇਹ ਜਿਹੜਾ ਧਰਨਾ ਪ੍ਰਦਰਸ਼ਨ ਆ ਜਾਂ ਜਥੇਬੰਦੀ ਦਾ ਜੋ ਵੀ ਅਗਲਾ ਕੋਈ ਐਕਸ਼ਨ ਆ ਉਹ ਦੁਬਾਰਾ ਐਲਾਨ ਕੇ ਅਸੀਂ ਦੁਬਾਰਾ ਦਰਿਆ ਤੇ ਆਉਣ ਤੋਂ ਸੰਪੋਚ ਨਹੀਂ ਕਰਾਂਗੇ ਧੰਨਵਾਦ ਸਾਥੀਓ ਜੈ ਜਨਤਾ ਜੈ ਸੰਘਰਸ਼ ਜਿੱਤ ਲੜਦੇ ਲੋਕਾਂ ਦੀ